ਈਡੀ ਦੀ ਰਡਾਰ ਦੇ ਉੱਪਰ ਵੱਡੇ ਸ਼ਰਾਬ ਕਾਰੋਬਾਰੀ ਨੇ ਜਿਹੜੇ ਚੜੇ ਨੇ, ਤਾਂ ਈਡੀ ਦੇ ਵੱਲੋਂ ਵੱਡੇ ਸ਼ਰਾਬ ਕਾਰੋਬਾਰੀ ਦੇ ਘਰ ਰੇਡ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਸਵੇਰੇ ਛੇ ਵਜੇ ਤੋਂ ਈਡੀ ਦੇ ਅਧਿਕਾਰੀ ਨੇ ਜਿਹੜੇ ਉਹ ਰੇਡ ਕਰ ਰਹੇ ਨੇ। ਤਾਂ ਫਰੀਦਕੋਟ ਦੇ ਵਿੱਚ ਅੱਠ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਈਡੀ ਦੇ ਵੱਡੇ ਅਫਸਰ ਪਹੁੰਚੇ ਨੇ, ਜਿੱਥੇ ਵੱਡੇ ਸ਼ਰਾਬ ਕਾਰੋਬਾਰੀ ਦੀਪ ਮਲਹੋਤਰਾ ਦੇ ਘਰ ਇਹ ਰੇਡ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਸਾਬਕਾ ਵਿਧਾਇਕ ਰਹਿ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤਾਂ ਉਹਨਾਂ ਦੇ ਘਰ ਦੇ ਉੱਪਰ ਤੇ ਟਿਕਾਣਿਆਂ ਦੇ ਉੱਪਰ ਈਡੀ ਦੇ ਵੱਲੋਂ ਰੇਡ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਸਵੇਰੇ ਛੇ ਵਜੇ ਤੋਂ ਲਗਾਤਾਰ ਈਡੀ ਦੇ ਅਧਿਕਾਰੀ ਨੇ ਜਿਹੜੇ ਉਹ ਕਾਗਜ਼ਾਤ ਖੰਗਾਲਣ ਦੇ ਵਿੱਚ ਲੱਗੇ ਹੋਏ ਨੇ। ਤਾਂ ਜ਼ੀਰਾ ਦੇ ਵਿੱਚ ਜਿਹੜੀ ਸ਼ਰਾਬ ਫੈਕਟਰੀ ਆ, ਤਾਂ ਉੱਥੇ ਵੀ ਈਡੀ ਦੇ ਅਧਿਕਾਰੀ ਪਹੁੰਚੇ ਨੇ, ਉਸ ਫੈਕਟਰੀ ਦੇ ਵੀ ਕਾਗਜ਼ਾਤ ਨੇ ਜਿਹੜੇ ਉਹ ਖੰਗਾਲੇ ਜਾ ਰਹੇ ਨੇ। ਤਾਂ ਦੀਪ ਮਲਹੋਤਰਾ ਜਿਹੜੇ ਕਿ ਇੱਕ ਵੱਡੇ ਸ਼ਰਾਬ ਕਾਰੋਬਾਰੀ ਨੇ, ਉਹਨਾਂ ਦੇ ਫਰੀਦਕੋਟ ਘਰ ਦੇ ਉੱਪਰ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਹ ਰੇਡ ਆ ਜਿਹੜੀ ਕੀਤੀ ਜਾ ਰਹੀ ਹੈ। ਤੇ ਨਾਲ ਹੀ ਜੀਰਾ ਦੇ ਵਿੱਚ ਜਿਹੜੀ ਸ਼ਰਾਬ ਫੈਕਟਰੀ ਆ, ਉਸ ਦੇ ਵਿੱਚ ਵੀ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਛਾਪਾ ਜਿਹੜਾ ਉਹ ਮਾਰਿਆ ਗਿਆ। ਤਾਂ ਫੈਕਟਰੀ ਦੇ ਕਾਗਜ਼ਾਤ ਨੇ ਜਿਹੜੇ ਉਹ ਖੰਗਾਲੇ ਜਾ ਰਹੇ ਨੇ। ਤਾਂ ਸਾਬਕਾ ਵਿਧਾਇਕ ਰਹਿ ਚੁੱਕੇ ਨੇ ਦੀਪ ਮਲਹੋਤਰਾ, ਇੱਕ ਵੱਡੇ ਸ਼ਰਾਬ ਕਾਰੋਬਾਰੀ ਨੇ, ਜਿੱਥੇ ਸਵੇਰੇ ਛੇ ਵਜੇ ਤੋਂ ਹੀ ਉਹਨਾਂ ਦੇ ਘਰ ਦੇ ਉੱਪਰ ਤੇ ਟਿਕਾਣਿਆਂ ਦੇ ਉੱਪਰ ਈਡੀ ਦੇ ਵੱਲੋਂ ਛਾਪਾ ਜਿਹੜਾ ਉਹ ਮਾਰਿਆ ਜਾ ਰਿਹਾ। ਤਾਂ ਜੀਰਾ ਦੇ ਵਿੱਚ ਜਿਹੜੀ ਫੈਕਟਰੀ ਆ, ਇਸੇ ਫੈਕਟਰੀ ਦੇ ਲਈ ਕਿਸਾਨਾਂ ਦੇ ਵੱਲੋਂ ਧਰਨਾ ਜਿਹੜਾ ਉਹ ਲਗਾਇਆ ਗਿਆ ਸੀ ਤੇ ਬਾਅਦ ਦੇ ਵਿੱਚ ਸਰਕਾਰ ਨੇ ਇਹ ਫੈਕਟਰੀ ਹੈ ਜਿਹੜੀ ਉਹ ਬੰਦ ਕਰ ਦਿੱਤੀ ਸੀ। ਤਾਂ ਉਸ ਫੈਕਟਰੀ ਦੇ ਵਿੱਚ ਵੀ ਈਡੀ ਦੇ ਅਧਿਕਾਰੀ ਨੇ ਜਿਹੜੇ ਉਹ ਪਹੁੰਚੇ ਨੇ, ਕਾਗਜ਼ਾਤ ਖੰਗਾਲਣ ਦੇ ਵਿੱਚ ਲੱਗੇ ਹੋਏ ਨੇ। ਤੇ ਨਾਲ ਹੀ ਫਰੀਦਕੋਟ ਦੇ ਵਿੱਚ ਜਿਹੜਾ ਦੀਪ ਮਲਹੋਤਰਾ ਦਾ ਘਰ ਆ, ਤਾਂ ਉੱਥੇ ਵੀ ਈਡੀ ਦੇ ਵੱਲੋਂ ਛਾਪਾ ਜਿਹੜਾ ਉਹ ਮਾਰਿਆ ਜਾ ਰਿਹਾ। ਤਾਂ ਲਗਾਤਾਰ ਛੇ ਵਜੇ ਤੋਂ ਕਾਗਜ਼ਾਤ ਨੇ ਜਿਹੜੇ ਉਹ ਫੈਕਟਰੀ ਦੇ ਖੰਗਾਲੇ ਜਾ ਰਹੇ ਨੇ ਤੇ ਈਡੀ ਦੇ ਵੱਲੋਂ ਲਗਾਤਾਰ ਛੇ ਵਜੇ ਤੋਂ ਸਵੇਰੇ ਘਰ ਦੇ ਵਿੱਚ ਛਾਪਾ ਜਿਹੜਾ ਉਹ ਮਾਰਿਆ ਜਾ ਰਿਹਾ, ਜਿੱਥੇ ਨਾ ਤਾਂ ਘਰ ਦੇ ਅੰਦਰ ਕਿਸੇ ਨੂੰ ਦਾਖਲ ਹੋਣ ਦਿਆ ਜਾ ਰਿਹਾ ਤੇ ਨਾ ਹੀ ਕਿਸੇ ਨੂੰ ਬਾਹਰ ਜਾਣ ਦਿਆ ਜਾ ਰਿਹਾ। ਤਾਂ ਈਡੀ ਦੇ ਵੱਲੋਂ ਲਗਾਤਾਰ ਛੇ ਵਜੇ ਤੋਂ ਇਹ ਰੇਡ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਅੱਠ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਈਡੀ ਦੇ ਅਧਿਕਾਰੀ ਨੇ ਜਿਹੜੇ ਫਰੀਦਕੋਟ ਪਹੁੰਚੇ ਨੇ। ਫਰੀਦਕੋਟ ਦੀਪ ਮਲਹੋਤਰਾ ਦੇ ਘਰ ਦੇ ਵਿੱਚ ਛਾਪਾ ਮਾਰਿਆ ਗਿਆ ਤੇ ਨਾਲ ਹੀ ਜੀਰਾ ਦੇ ਵਿੱਚ ਜਿਹੜੀ ਇਹ ਸ਼ਰਾਬ ਫੈਕਟਰੀ ਆ, ਤਾਂ ਉਸ ਦੇ ਉੱਪਰ ਵੀ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਹ ਛਾਪਾ ਜਿਹੜਾ ਉਹ ਮਾਰਿਆ ਗਿਆ। ਤਾਂ ਕਾਗਜ਼ਾਤ ਖੰਗਾਲਣ ਦੇ ਵਿੱਚ ਈਡੀ ਦੇ ਅਧਿਕਾਰੀ ਨੇ ਜਿਹੜੇ ਉਹ ਪਹੁੰਚੇ ਹੋਏ ਨੇ। ਤਾਂ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਦੇਖ ਸਕਦੇ ਹੋ ਕਿ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਜਿਹੜੇ ਈਡੀ ਦੇ ਅਧਿਕਾਰੀ ਆਏ ਨੇ, ਕੁਝ ਅਧਿਕਾਰੀ ਜੀਰਾ ਦੇ ਵਿੱਚ ਜਿਹੜੀ ਸ਼ਰਾਬ ਫੈਕਟਰੀ ਆ ਉੱਥੇ ਕਾਗਜ਼ਾਤ ਖੰਗਾਲਣ ਦੇ ਵਿੱਚ ਲੱਗੇ ਹੋਏ ਨੇ ਤੇ ਕੁਝ ਅਧਿਕਾਰੀ ਨੇ ਜਿਹੜੇ ਫਰੀਦਕੋਟ ਦੇ ਘਰ ਦੇ ਵਿੱਚ ਰੇਡ ਕਰ ਰਹੇ ਨੇ। ਤਾਂ ਦੀਪ ਮਲਹੋਤਰਾ ਜਿਹੜੇ ਕਿ ਵੱਡੇ ਸ਼ਰਾਬ ਦੇ ਕਾਰੋਬਾਰੀ ਨੇ, ਤਾਂ ਉਹਨਾਂ ਦੇ ਘਰ ਦੇ ਉੱਪਰ ਛਾਪਾ ਜਿਹੜਾ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਮਾਰਿਆ ਗਿਆ। ਤਾਂ ਸਵੇਰੇ ਛੇ ਵਜੇ ਤੋਂ ਲਗਾਤਾਰ ਇਹ ਰੇਡ ਹੈ ਜਿਹੜੀ ਕੀਤੀ ਜਾ ਰਹੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਦੀਪ ਮਲਹੋਤਰਾ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਵੀ ਰਹਿ ਚੁੱਕੇ ਨੇ ਤੇ ਵੱਡੇ ਸ਼ਰਾਬ ਕਾਰੋਬਾਰੀ ਨੇ, ਤਾਂ ਉਹਨਾਂ ਦੇ ਘਰ ਦੇ ਉੱਪਰ ਈਡੀ ਦੇ ਵੱਲੋਂ ਛਾਪਾ ਜਿਹੜਾ ਉਹ ਮਾਰਿਆ ਗਿਆ ਤੇ ਨਾਲ ਹੀ ਜੀਰਾ ਦੇ ਵਿੱਚ ਜਿਹੜੀ ਫੈਕਟਰੀ ਆ, ਤਾਂ ਉੱਥੇ ਵੀ ਈਡੀ ਦੇ ਅਧਿਕਾਰੀ ਪਹੁੰਚੇ ਨੇ। ਈਡੀ ਦੇ ਅਧਿਕਾਰੀਆਂ ਦੇ ਵੱਲੋਂ ਇਸ ਫੈਕਟਰੀ ਦੇ ਕਾਗਜ਼ਾਤ ਨੇ ਜਿਹੜੇ ਉਹ ਖੰਗਾਲੇ ਜਾ ਰਹੇ ਨੇ। ਤਾਂ ਇਸੇ ਫੈਕਟਰੀ ਕਰਕੇ ਕਿਸਾਨਾਂ ਦੇ ਵੱਲੋਂ ਪਹਿਲਾਂ ਧਰਨਾ ਵੀ ਦਿੱਤਾ ਗਿਆ ਸੀ, ਸਰਕਾਰ ਦੇ ਵੱਲੋਂ ਇਸ ਫੈਕਟਰੀ ਨੂੰ ਬੰਦ ਵੀ ਕਰ ਦਿੱਤਾ ਗਿਆ ਸੀ। ਤਾਂ ਹੁਣ ਇਸ ਫੈਕਟਰੀ ਦੇ ਵਿੱਚ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਛਾਪਾ ਜਿਹੜਾ ਉਹ ਮਾਰਿਆ ਗਿਆ, ਕਾਗਜ਼ਾਤ ਖੰਗਾਲਣ ਦੇ ਵਿੱਚ ਈਡੀ ਦੇ ਅਧਿਕਾਰੀ ਨੇ ਜਿਹੜੇ ਉਹ ਲੱਗੇ ਹੋਏ ਨੇ।